ਮੇਰਾ ਬ੍ਰਦਰ ਹੈ, ਬਿਗ ਬ੍ਰਦਰ ਹੈ।
ਅੱਛਾ, ਇੱਕੋ ਇੱਕੋ ਜੀ ਤੁਹਾਡੇ ਘਰ ਦੇ?
ਹਾਂਜੀ, ਮੇਰੇ ਦੋ ਬ੍ਰਦਰ ਗਏ ਨੇ। ਪਰਿਵਾਰ ਦੇ ਵਿੱਚ ਮਤਲਬ ਸਾਰੇ ਫੈਮਿਲੀ ਹੈਗੀ, ਮਤਲਬ ਵੀ ਉਹਨਾਂ ਦੇ ਛੋਟੇ ਛੋਟੇ ਬੱਚੇ ਹੈਗੇ ਨੇ, ਮਤਲਬ ਕਿ ਵਾਈਫ ਆ ਤੇ ਇੱਕ ਦੇ ਤੇ ਲੜਕੀ ਲੜਕਾ ਆ ਤੇ ਇੱਕ ਦੇ ਤਿੰਨ ਲੜਕੀਆਂ ਇੱਕ ਲੜਕਾ ਆ, ਛੋਟੇ ਛੋਟੇ ਆ ਜੀ।
ਸੋ Amritsar ਦੇ majitha ਦੇ ਤਿੰਨ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤ ਜ਼ਰੂਰ ਹੋਈ ਹੈ। ਸੋ ਪਰਿਵਾਰ ਵਾਲੇ ਜਿਨ੍ਹਾਂ ਦੇ ਜੀ ਗਏ ਆ, ਉਹ ਲਗਾਤਾਰ ਕਾਰਵਾਈ ਦੀ ਮੰਗ ਕਰਦੇ ਪਏ ਪੁਲਿਸ ਤੋਂ। ਹਾਲਾਂਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ 5 ਲੋਕਾਂ ਨੂੰ ਗ੍ਰਿਫਤਾਰ ਜ਼ਰੂਰ ਕੀਤਾ ਵਾ, ਲੇਕਿਨ ਇਹੋ ਜਿਹਾ ਮਾਮਲਾ ਦੁਬਾਰਾ ਨਾ ਹੋਏ, ਸੋ ਉਹ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ, ਉਹਨਾਂ ਦੇ ਨਾਲ ਜਿਨ੍ਹਾਂ ਦੇ ਲਿੰਕਸ ਹੈ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਸਾਡੇ ਨਾਲ ਪਰਿਵਾਰਿਕ ਮੈਂਬਰ ਮੌਜੂਦ ਹੈ, ਅਸੀਂ ਗੱਲ ਕਰਾਂਗੇ। ਭਾਜੀ, ਜਿਹੜੀ ਕਿਵੇਂ ਹੋਇਆ ਸਾਰਾ ਮਾਮਲਾ, ਕਿਉਂਕਿ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ ਹੁਣ ਤੱਕ?
ਕਾਰਵਾਈ ਤੇ ਸਰ ਹੋਣੀ ਚਾਹੀਦੀ ਹੈ ਜੀ, ਕਿਉਂਕਿ ਛੋਟੇ ਛੋਟੇ ਬੱਚੇ ਛੱਡ ਛੱਡ ਕੇ ਚਲ ਗਏ ਨੇ, ਨੌਜਵਾਨ ਆ, ਠੀਕ ਜੇ, ਮਤਲਬ ਜੋ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਹੈ ਜੀ ਸਰ।
ਕਿਹੜਾ ਪਿੰਡ ਹੈ ਤੁਹਾਡਾ ਤੇ ਤੁਹਾਨੂੰ ਕਦੋਂ ਪਤਾ ਲੱਗਾ ਸੀ?
ਪੰਘਾਲੀ ਕਲਾਂ ਹੈ ਜੀ। ਸਾਨੂੰ ਤੇ ਇੱਦਾਂ ਕੱਲ੍ਹ ਮਤਲਬ ਮੁੰਡਾ ਗਿਆ ਸੀ ਕੰਮ ਤੇ, ਤੇ ਹੁਣ ਪਤਾ ਨਹੀਂ, ਉਹ ਕਹਿੰਦੇ ਕਿ ਦਾਰੂ ਪੀਤੀ ਆ, ਦਾਰੂ ਪੀਂਦੇ ਵੀ ਡੇਲੀ ਪੀਂਦੇ ਸੀਗੇ। ਹਾਂਜੀ, ਮਤਲਬ ਕਿ ਇੱਕ ਨਹੀਂ ਆ, ਕਿੰਨੇ ਜਣੇ ਹੈਗੇ ਜਿਹੜੇ ਮਤਲਬ ਕਿ 4-5 ਜਣੇ ਹੈਗੇ ਪੀ ਲਈ ਹੈਗੇ। ਹਾਂਜੀ।
ਨਹੀਂ ਤੇ ਤੁਹਾਡੇ ਕੀ ਲੱਗਦੇ?
ਮੇਰਾ ਬ੍ਰਦਰ ਹੈ, ਬਿਗ ਬ੍ਰਦਰ ਹੈ।
ਅੱਛਾ, ਇੱਕੋ ਇੱਕੋ ਜੀ ਤੁਹਾਡੇ ਘਰ ਦੇ?
ਹਾਂਜੀ, ਮੇਰੇ ਦੋ ਬ੍ਰਦਰ ਗਏ ਨੇ।
ਅੱਛਾ, ਦੋ ਬ੍ਰਦਰ ਗਏ ਆ, ਵੱਡੇ ਤੁਹਾਡੇ ਤੋਂ?
ਹਾਂਜੀ ਹਾਂਜੀ, ਵੱਡੇ ਜੀ।
ਤੇ ਕਦੋਂ ਦੇ ਸ਼ਰਾਬ ਪੀਂਦੇ ਸੀ? ਕਿ ਇਹੋ ਹੀ ਸ਼ਰਾਬ ਲੈ ਕੇ ਕੌਣ ਪਿੰਡ 'ਚ ਹੀ ਕੱਢਦਾ ਸੀ ਕੋਈ ਸ਼ਰਾਬ?
ਸਰ ਹੁਣ ਇਹ ਨਹੀਂ ਪਤਾ, ਮਤਲਬ ਕਿ ਪੀਂਦੇ ਸ਼ਰਾਬ ਸੀਗੇ, ਮਤਲਬ ਕਿੱਥੋਂ ਪੀ ਕੇ ਆਏ ਇਹ ਨਹੀਂ ਪਤਾ ਸੀਗਾ। ਹਾਂਜੀ।
ਤੇ ਦੋ ਭਰਾ ਉਹਨਾਂ ਦੇ ਕੀ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮਤਲਬ ਸਾਰੇ ਫੈਮਿਲੀ ਹੈਗੀ, ਮਤਲਬ ਵੀ ਉਹਨਾਂ ਦੇ ਛੋਟੇ ਛੋਟੇ ਬੱਚੇ ਹੈਗੇ ਨੇ, ਮਤਲਬ ਕਿ ਵਾਈਫ ਆ ਤੇ ਇੱਕ ਦੇ ਤੇ ਲੜਕੀ ਲੜਕਾ ਆ ਤੇ ਇੱਕ ਦੇ ਤਿੰਨ ਲੜਕੀਆਂ ਇੱਕ ਲੜਕਾ ਆ, ਛੋਟੇ ਛੋਟੇ ਆ ਜੀ। ਹਾਂਜੀ। ਤੇ ਮਤਲਬ ਇਨਸਾਫ ਚਾਹੀਦਾ, ਇਨਸਾਫ ਦੀ ਮੰਗ ਕਰਦੇ ਆ ਮਤਲਬ ਕਿ।
ਤੇ ਜੇ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਬਿਆਸ ਦੇ ਵਿੱਚ ਵੀ ਇਹ ਮਾਮਲਾ ਸਾਹਮਣੇ ਆਇਆ ਸੀ, ਜਦੋਂ ਕਈ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤ ਹੋਈ ਸੀ। ਸੋ ਅੱਜ ਇੱਕੋ ਤਿੰਨ ਪਿੰਡਾਂ ਦੇ ਕਰੀਬ 14 ਲੋਕਾਂ ਦੀ ਮੌਤ ਹੋਈ ਹੈ।
ਹਾਂਜੀ, ਮੌਤ ਤੇ ਹੋਈ ਆ, ਹੁਣ ਵੇਖੋ ਜੀ ਇਹ ਤੇ ਕਾਰਵਾਈ ਜੋ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਹੈ ਜੀ। ਠੀਕ ਹੈ ਜੀ, ਮਤਲਬ ਕਿ ਜੋ ਉਹਨਾਂ ਦੇ ਘਰ ਵਾਲੇ ਫੈਮਿਲੀ ਨੂੰ, ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ।
ਕਿੰਨੇ ਕਿੰਨੇ ਸਾਲ ਦੇ ਬੱਚੇ ਸੀ ਉਹਨਾਂ ਦੇ?
4-4 5-5 ਸਾਲ ਦੇ ਬੱਚੇ ਆ, ਛੋਟੇ ਆ, ਕੋਈ 2 ਸਾਲ ਦਾ ਹੈ ਜਾਂ ਸਾਲ ਦਾ ਬੱਚਾ ਹੈ, ਇੱਦਾਂ ਹੈ, ਛੋਟੇ ਆ ਜੀ।
ਸੋ ਪਰਿਵਾਰ ਵਾਲੇ ਕਾਰਵਾਈ ਦੀ ਮੰਗ ਜ਼ਰੂਰ ਕਰਦੇ। ਜਿਹੜੇ ਲੋਕਾਂ ਨੂੰ ਫੜਿਆ ਗਿਆ, ਤੁਸੀਂ ਜਾਣਦੇ ਹੋ ਉਹਨਾਂ ਨੂੰ? ਪਿੰਡ ਦੇ ਸੀ?
ਨਹੀਂ, ਮੈਂ ਤੇ ਜੇ ਫਿਲਹਾਲ ਅਜੇ ਇੱਥੇ ਹੋਸਪਿਟਲ ਆ, ਮਤਲਬ ਕਹਿ ਰਹੇ ਕਿ ਕੋਈ ਜੋ ਵਿਅਕਤੀ ਨੇ ਫੜੇ ਗਏ ਨੇ।
ਕੋਈ ਤੁਹਾਨੂੰ ਸੂਚਨਾ ਮਿਲੀ ਹੈ ਕਿ ਉਹ ਪਿੰਡ ਦੇ ਲੋਕ ਸੀ ਜਿਹੜੇ ਸ਼ਰਾਬ ਵੇਚਦੇ ਸੀ?
ਹਾਂਜੀ, ਸੂਚਨਾ ਮਿਲੀ ਹੈ ਪਿੰਡ। ਹਾਂਜੀ, ਪਿੰਡ ਦੇ ਵੀ ਆ, ਕੁਛ ਬਾਹਰੋਂ ਵੀ ਹੈਗੇ ਨੇ। ਹਾਂਜੀ।
ਤੇ ਤੁਹਾਡੀ ਨਜ਼ਰ 'ਚ ਕੋਈ ਇਸ ਤੋਂ ਪਹਿਲਾਂ ਪੁਲਿਸ ਨੂੰ ਸੂਚਨਾ ਦਿੱਤੀ ਕਦੀ ਕਿ ਇਹ ਲੋਕ ਸ਼ਰਾਬ ਵੇਚਦੇ ਆ, ਨਜਾਇਜ਼ ਸ਼ਰਾਬ ਵੇਚਦੇ ਆ, ਇਹਨਾਂ ਨੂੰ ਫੜਿਆ ਜਾਏ?
ਨਹੀਂ ਜੀ, ਆਪਾਂ ਨਹੀਂ ਕਦੀ ਵੀ ਕੋਈ ਸੂਚਨਾ ਦਿੱਤੀ ਗਈ, ਮਤਲਬ ਕਿਉਂਕਿ ਹਾਂਜੀ।
ਪਤਾ ਸੀ? ਪਤਾ ਸੀ ਤੁਹਾਨੂੰ ਕਿ ਸ਼ਰਾਬ ਵੇਚਦੇ ਲੋਕ?
ਹਾਂਜੀ, ਸ਼ਰਾਬ ਤੇ ਹੁਣ ਹਰ ਇੱਕ ਪਿੰਡ ਤੋਂ ਪਿੰਡ ਪਿੰਡ ਵਿਕਦੀ, ਮਤਲਬ ਕਿ ਇੰਨਾ ਨਹੀਂ ਸੀਗਾ ਪਤਾ ਵੀ ਕਿ ਐਡਾ ਵੱਡਾ ਮਤਲਬ ਕਿ ਹਾਦਸਾ ਹੋ ਜਾਣਾ ਹੈ।
ਤੇ ਸਰਕਾਰ ਕਹਿੰਦੀ ਹੈ ਕਿ ਅਸੀਂ ਨਸ਼ਾ ਖਤਮ ਕਰਦੇ ਪਏ ਆ, ਕੀ ਲੱਗਦਾ ਹੈ, ਨਸ਼ਾ ਖਤਮ ਹੁੰਦਾ ਵੀ?
ਮਤਲਬ ਕਿ ਵੇਖੋ ਜੀ, ਜੋ ਪੁਲਿਸ ਦੀ ਕਾਰਵਾਈ ਆ ਉਹ ਹੋਣੀ ਜ਼ਰੂਰੀ ਆ। ਮਤਲਬ ਕਿ ਨਸ਼ਾ ਜਿਹੜਾ ਮਤਲਬ ਚੋਰੀਆਂ ਦਾ ਵੀ ਕਾਰਨ ਜੋ ਹੈ ਕੋਈ ਨਸ਼ਾ ਹੀ ਹੈ। ਠੀਕ ਹੈ ਜੀ, ਹਾਂਜੀ।
ਸੋ ਬਿਲਕੁਲ ਕਾਰਵਾਈ ਦੀ ਮੰਗ ਜ਼ਰੂਰ ਪਰਿਵਾਰਕ ਲੋਕ ਕਰਦੇ ਪਏ ਆ, ਜਿਨ੍ਹਾਂ ਦੇ ਜਿਹੜੇ ਉਹਨਾਂ ਨੇ ਗੱਲ ਕੀਤੀ ਸਾਡੇ ਨਾਲ, ਉਹਨਾਂ ਦੇ 2 ਭਰਾਵਾਂ ਦੀ ਮੌਤ ਹੋਈ ਹੈ ਕੱਲ ਦੇਰ ਰਾਤ ਸ਼ਰਾਬ ਪੀਣ ਨਾਲ। ਸੋ ਹਲੇ ਵੀ ਕਈ ਲੋਕ ਜ਼ਿੰਦਗੀ ਅਤੇ ਮੌਤ ਦੇ ਵਿੱਚ ਜੰਗ ਲੜਦੇ ਪਏ, ਹਸਪਤਾਲਾਂ ਦੇ ਵਿੱਚ ਦਾਖਲ ਹੈ। ਹੁਣ ਤੱਕ 13 ਸ਼ਵ ਜਿਹੜੇ Amritsar ਪੋਸਟਮਾਰਟਮ ਹਾਊਸ ਦੇ ਵਿੱਚ ਆ ਚੁੱਕੇ ਆ। ਪੁਲਿਸ ਦੁਆਰਾ ਲਗਾਤਾਰ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅਮਿਤ ਸ਼ਰਮਾ, Punjab Tak, Amritsar.